ਸਾਡੇ ਮੁਲਕ ਨੂੰ ਬਚਾਉਣ ਦੇ ਵਾਸਤੇ ਇਹ ਚੀਜ਼ਾਂ ਜਿਹੜੀਆਂ ਸਟਾਰਟਿੰਗ ਦੇ ਵਿੱਚ ਕੀਤੀਆਂ ਸੀ, ਇਹ ਮਾਂ ਦੇ ਪੁੱਤ ਟਰਾਲੀਆਂ ਬੀਜਣ ਤੇ ਹੋ ਗਏ। ਹੁਣ ਜਿਹੜਾ ਡੀਓ ਦੀ ਕੋਠੀ ਦੇ ਵਿੱਚੋਂ ਜਿਹੜੇ ਥੱਲਿਓਂ ਦੱਬੀਆਂ, ਤੁਸੀਂ ਇਹ ਗੱਲ ਸੋਚੋ ਵੀ ਉਹ ਦੱਬ ਵੀ ਕਦੋਂ ਦਿੱਤੀਆਂ ਗਈਆਂ, ਤੇ ਜੇ ਉਹ ਕਢਾਉਣ ਦੀ ਹਿੰਮਤ ਹੋਈ ਤਾਂ ਉਹ ਚੁਗਲੀ ਕਿਹਨੇ ਕੀਤੀ, ਉਹ ਦੱਸਿਆ ਕਿਹਨੇ? ਪਰ ਹੋਇਆ ਵੀ ਤਾਂ ਕਿ ਜਥੇਬੰਦੀਆਂ ਦਾ ਆਪਸ ਵਿੱਚ ਬਟਵਾਰਾ ਬਹੁਤ ਵੱਡਾ, ਏਕਤਾ ਨਹੀਂ ਰਹੀ ਜਿਹੜੀ ਏਕਤਾ ਦਿੱਲੀ ਅੰਦੋਲਨ ਦੇ ਵਿੱਚ ਸੀ।
ਤੁਹਾਡੇ ਖਾਣ ਲਈ ਮੇਰੇ ਕੋਲ ਕੁਝ ਨਹੀਂ ਹੈ। ਕਹਿੰਦਾ ਜੀ ਤੁਹਾਡੇ ਖਾਣ ਲਈ ਕਿਉਂ ਨਹੀਂ ਹੈ? ਕਹਿੰਦਾ ਤੁਸੀਂ ਤਾਂ ਖੰਭੇ, ਪੁਲ, ਟਰਾਂਸਫਾਰਮ ਤੇ ਵੱਡ ਵੱਡੀਆਂ ਮਸ਼ੀਨਰੀਆਂ, ਫੈਕਟਰੀਆਂ ਖਾਣੀਆਂ ਹੁੰਦੀਆਂ। ਜਿਵੇਂ ਸਰਕਾਰੀ ਰਿਹਾਇਸ਼ੀ ਦੇ ਥੱਲੇ ਟਰਾਲੀਆਂ ਮਿਲ ਰਹੀਆਂ, ਜੇਸੀਬੀ ਮਸ਼ੀਨ ਪੱਟ ਰਹੀ, ਕੱਲ ਦੀਆਂ ਖਬਰਾਂ ਚੱਲ ਰਹੀਆਂ, 100 ਦਿਨ ਚੋਰ ਦਾ ਤੇ ਇੱਕ ਦਿਨ ਸਾਧ ਦਾ ਜ਼ਰੂਰ ਆਊਗਾ। ਇਹ ਜਿਹੜੀ ਪੁਰਾਣੀ ਕਹਾਵਤਾਂ ਬਣੀਆਂ ਉਹ ਸੱਚ ਹੋ ਰਹੀਆਂ।
ਇੱਕ ਦਿਨ ਜਦ ਜਿਹੜੇ ਡਾਕੂ ਜਾਂ ਆਪਣੇ ਲੁਟੇਰੇ ਲੀਡਰ ਹੈ, ਜਦੋਂ ਤੱਕ ਉਹਨਾਂ ਦਾ ਨਾਸ਼ ਨਹੀਂ ਹੁੰਦਾ ਤੇ ਜਿਹੜਾ
ਸਭ ਜਾਣਦੇ ਨੇ ਕਿ ਸ਼ੰਭੂ ਬਾਰਡਰ ਤੇ ਲੰਮਾ ਸਮਾਂ ਧਰਨਾ ਲੱਗਿਆ ਔਰ ਉਸ ਤੋਂ ਬਾਅਦ ਜਿਸ ਤਰੀਕੇ ਦੇ ਨਾਲ ਉੱਥੋਂ ਟਰੈਲੀਆਂ ਚੋਰੀ ਹੋਈਆਂ, ਏਸੀ ਚੋਰੀ ਹੋਏ, ਬਹੁਤ ਸਾਰਾ ਜਿੱਦਾਂ ਫਰਿੱਜਾਂ ਦੀ ਗੱਲ ਕਰ ਲਈਏ ਤੇ ਕਿਸਾਨਾਂ ਨੇ ਅੰਦੋਲਨ ਸ਼ੁਰੂ ਵੀ ਕੀਤਾ, ਜਿੱਦਾਂ ਸਰਕਾਰਾਂ ਦੇ ਅੱਗੇ ਮੰਗਾਂ ਰੱਖੀਆਂ। ਪਰ ਕੀ ਹੁੰਦਾ ਹੈ ਜਦ ਸਰਕਾਰੀ ਰਿਹਾਇਸ਼ ਤੇ ਜਿਹੜੇ ਕਿਸਾਨਾਂ ਦੇ ਸੰਦ ਮਿਲਦੇ ਨੇ? ਤੁਹਾਨੂੰ ਦੱਸ ਦਈਏ ਕਿ ਪਾਰਟ ਮਿਲੇ ਨੇ ਟਰੈਲੀ ਦੇ। ਸੋ ਅੱਜ ਉਸੇ ਤੇ ਚਰਚਾ ਕਰਾਂਗੇ। ਸਾਡੇ ਨਾਲ ਸੀਨੀਅਰ ਪੱਤਰਕਾਰ ਮਲੂਕਾ ਜੀ ਖੜੇ ਨੇ ਔਰ ਬਲਵਿੰਦਰ ਸਿੰਘ ਕੁੰਬੜਾ ਜੀ ਐਸਸੀ ਬੀਸੀ ਮੋਰਚੇ ਦੇ ਪ੍ਰਧਾਨ ਨੇ ਔਰ ਹੋਰ ਕਿਸਾਨ ਭਰਾ ਖੜੇ ਨੇ। ਸੋ ਇਸੇ ਤੇ ਆਪਾਂ ਗੱਲਬਾਤ ਕਰਾਂਗੇ ਕਿ ਕੀ ਹੁੰਦਾ ਹੈ ਅੱਜ ਸਰਕਾਰਾਂ ਦੀ ਸਰਕਾਰੀ ਰਿਹਾਇਸ਼ ਤੇ ਹੀ ਜਿਹੜੇ ਪਾਰਟ ਮਿਲਦੇ ਨੇ ਕਿਸਾਨਾਂ ਸੇ। ਪਹਿਲਾਂ ਮਲੂਕਾ ਜੀ ਨਾਲ ਗੱਲਬਾਤ ਕਰਾਂਗੇ। ਸਰ, ਸਵਾਗਤ ਹੈ ਜੀ ਤੁਹਾਡਾ।
ਸਤਿ ਸ਼੍ਰੀ ਅਕਾਲ ਜੀ।
ਸਰ, ਕੀ ਕਹਿਣਾ ਚਾਹੋਗੇ, ਕੀ ਹੁੰਦਾ ਕਿ ਅੱਜ ਜਿਹੜੇ ਕਿਸਾਨਾਂ ਦੇ ਟਰੈਲੀਆਂ ਦੇ ਜਿਹੜੇ ਪਾਰਟ ਨੇ ਉਹ ਰਿਹਾਇਸ਼ ਸਰਕਾਰੀ ਤੇ ਮਿਲਦੇ ਨੇ ਜਾ ਕੇ, ਕਿਸ ਤਰ੍ਹਾਂ ਦੇਖਦੇ ਹੋ ਤੁਸੀਂ?
ਵੇਖੋ, ਬਹੁਤ ਸਾਰੀਆਂ, ਕੱਲੀ ਇਹ ਸਰਕਾਰ ਦਾ ਮਾਮਲਾ ਨਹੀਂ, ਪਹਿਲਾਂ ਵੀ ਇਹ ਚੀਜ਼ਾਂ ਹੁੰਦੀਆਂ, ਪਰ ਜਿੱਥੇ ਤਾਕਤ ਹੋਵੇ, ਜ਼ੋਰ ਹੋਵੇ, ਸਰਕਾਰ ਦਾ ਹੋਵੇ, ਉੱਥੇ ਉਹ ਕੁਝ ਵੀ ਕਰ ਸਕਦੀ ਆ। ਟਰਾਲੀਆਂ ਦਾ ਤਾਂ ਕੋਈ ਵੱਡੀ ਗੱਲ ਨਹੀਂ, ਪਰ ਹਾਂ ਇਹ ਜ਼ਰੂਰ ਆਉਂਦਾ ਕਿਤੇ ਨਾ ਕਿਤੇ ਹੋ ਸਕਦਾ ਇਨਕਲਾਬ ਵਾਲੇ ਇਹ ਗੱਲ ਸਿੱਧ ਕਰਨ ਤੇ ਲੱਗੇ ਹੁਣ, ਜਿਵੇਂ ਕਿ ਜ਼ਿਆਦਾਤਰ ਇਹ ਜਿਹੜਾ ਆਪਣਾ ਰੈਫਰੈਂਸ ਆ ਪਾਰਟੀ ਦਾ, ਜਿਵੇਂ ਕਿ ਇਹਨਾਂ ਨੇ ਸਹੁੰ ਚੁੱਕੀ ਸੀ ਖਟਕੜ ਕਲਾਂ ਸਰਦਾਰ ਸ਼ਹੀਦ ਭਗਤ ਸਿੰਘ ਦੇ ਉੱਥੇ ਘਰ ਦੇ ਵਿੱਚ, ਕਿਉਂਕਿ ਉਸ ਨੂੰ ਜ਼ਿਆਦਾ ਮੰਨਦੇ ਆ, ਤੇ ਭਗਤ ਸਿੰਘ ਸ਼ੌਕੀਨ ਸੀਗਾ ਬੰਦੂਕਾਂ ਬੀਜਣ ਦਾ, ਜਿਵੇਂ ਇਹ ਗੱਲਾਂ ਹੋਈਆਂ, ਪਰ ਉਹਨੇ ਬੰਦੂਕਾਂ ਇੱਕ ਸਹੀ ਰਸਤੇ ਤੇ ਚੱਲਣ ਵਾਸਤੇ ਜਾਂ ਸਾਡੇ ਮੁਲਕ ਨੂੰ ਬਚਾਉਣ ਦੇ ਵਾਸਤੇ ਇਹ ਚੀਜ਼ਾਂ ਜਿਹੜੀਆਂ ਸਟਾਰਟਿੰਗ ਦੇ ਵਿੱਚ ਕੀਤੀਆਂ ਸੀ, ਇਹ ਮਾਂ ਦੇ ਪੁੱਤ ਟਰਾਲੀਆਂ ਬੀਜਣ ਤੇ ਹੋ ਗਏ। ਹਾਲਾਂਕਿ ਉਸ ਸਮੇਂ ਅਫਸਰ ਸੀ, ਹੁਣ ਤਾਂ ਰਿਟਾਇਰ ਹੋ ਗਏ ਨੇ, ਮਨਦੀਪ ਸਿੰਘ ਸਿੱਧੂ ਜੀ, ਉਹਨਾਂ ਨੇ ਇਹ ਕਿਹਾ ਸੀ, ਉਸ ਟਾਈਮ ਐਸਐਸਪੀ ਨਾਨਕ ਸਿੰਘ ਸੀਗੇ ਪਟਿਆਲੇ ਜਿਹੜੇ, ਉਹਨਾਂ ਨੇ ਸਿੱਧਾ ਇਹ ਕਿਹਾ ਸੀ ਵੀ ਜਿੱਥੇ ਇਹ ਧਰਨਾ ਲੱਗਿਆ ਹੋਇਆ ਸਵੇਰ ਤੱਕ ਇਹ ਮਹਿਸੂਸ ਕਰੋਗੇ ਵੀ ਇੱਥੇ ਕੁਝ ਵੀ ਨਹੀਂ ਸੀਗਾ, ਇਸ ਤਰੀਕੇ ਨਾਲ ਅਸੀਂ ਆਵਾਜਾਈ ਕਰ ਦਿਆਂਗੇ। ਤੇ ਵੀਡੀਓ ਕਲਿੱਪ ਵੀ ਜਿਹੜੀ ਚੱਲੀ ਸੀਗੀ ਜਦੋਂ ਮਨਦੀਪ ਸਿੱਧੂ ਨੂੰ ਕਿਹਾ ਸੀ ਵੀ ਇਹ ਜਿਹੜੇ ਕਿਸਾਨ ਬੈਠੇ ਨੇ ਇਹ ਸਾਡੇ ਬਾਪੂ ਨੇ, ਬਜ਼ੁਰਗ ਨੇ, ਸਾਡੇ ਭੈਣ ਭਾਈ ਨੇ, ਅਸੀਂ ਇਹਨਾਂ ਨੂੰ ਪਿਆਰ ਨਾਲ ਕਹਿ ਰਹੇ ਹਾਂ ਵੀ ਤੁਸੀਂ ਇੱਥੋਂ ਉੱਠ ਜਾਓ। ਤੇ ਉਸ ਤੋਂ ਬਾਅਦ ਜਿਹੜਾ ਇਹਨਾਂ ਦਾ ਸਾਰਾ ਸਮਾਨ ਆ ਉਹ ਸਹੀ ਤਰੀਕੇ ਦੇ ਨਾਲ ਪਛਾਣ ਕਰਕੇ ਜਿਹੜੇ ਕਿਸਾਨ ਦਾ ਟਰੈਕਟਰ ਆ, ਟਰਾਲੀ ਆ, ਸਿਲੰਡਰ ਆ, ਸਭ ਇਹਨਾਂ ਦੇ ਘਰੇ ਪਹੁੰਚਾ ਦਿਆਂਗੇ। ਤੇ ਪਿੱਛੇ ਜੇ ਨਾਭੇ ਦੇ ਜਿਹੜਾ ਪ੍ਰਧਾਨ ਦੇ ਸੀਗਾ, ਕਾਉਂਸਲਰ ਦੇ, ਉਹਦੇ ਘਰੇ ਰੌਲਾ ਪਿਆ ਵੀ ਉਹਦੇ ਘਰੋਂ ਉਹਦੇ ਟਰਾਲੀਆਂ ਨਿਕਲੀਆਂ ਜਾਂ ਐਮਐਲਏ ਘਨੌਰ ਗੁਰਲਾਲ ਦੇ ਉਹਦੇ ਜਿਹੜੀਆਂ ਦਰਵਾਜ਼ੇ 'ਚੋਂ ਖੜੀਆਂ ਮਿਲੀਆਂ। ਇਹ ਤਾਂ ਫਿਰ ਜਮਾਂ ਹੱਦ ਹੀ ਹੋ ਗਈ ਨਾ ਵੀ ਜੇ ਹੁਣ ਜਿਹੜਾ ਡੀਓ ਦੀ ਕੋਠੀ ਦੇ ਵਿੱਚੋਂ ਜਿਹੜੇ ਥੱਲਿਓਂ ਦੱਬੀਆਂ, ਤੁਸੀਂ ਇਹ ਗੱਲ ਸੋਚੋ ਵੀ ਉਹ ਦੱਬ ਵੀ ਕਦੋਂ ਦਿੱਤੀਆਂ ਗਈਆਂ, ਤੇ ਜੇ ਉਹ ਕਢਾਉਣ ਦੀ ਹਿੰਮਤ ਹੋਈ ਤਾਂ ਉਹ ਚੁਗਲੀ ਕਿਹਨੇ ਕੀਤੀ, ਉਹ ਦੱਸਿਆ ਕਿਹਨੇ? ਪਰ ਸੋਚਣ ਦੀ ਗੱਲ ਇਹ ਆ ਕਿ ਇਸ ਤੋਂ ਪਹਿਲਾਂ ਵੀ ਸਰਕਾਰਾਂ ਨੇ ਇਹ ਚੀਜ਼ਾਂ ਕੀਤੀਆਂ, ਪਰ ਇਹ ਅਫਸੋਸਜਨਕ ਇਹ ਹੋਇਆ ਵੀ ਤਾਂ ਕਿ ਜਥੇਬੰਦੀਆਂ ਦਾ ਆਪਸ ਵਿੱਚ ਬਟਵਾਰਾ ਬਹੁਤ ਵੱਡਾ, ਏਕਤਾ ਨਹੀਂ ਰਹੀ। ਜਿਹੜੀ ਏਕਤਾ ਦਿੱਲੀ ਅੰਦੋਲਨ ਦੇ ਵਿੱਚ ਸੀ, ਨਾ ਉੱਥੇ ਧਰਮ ਦੇਖਿਆ ਗਿਆ, ਨਾ ਜਾਤ ਪਾਤ, ਨਾ ਮਜ਼ਦੂਰ, ਨਾ ਕਿਸਾਨ, ਉੱਥੇ ਇਨਸਾਨੀਅਤ ਤੌਰ ਤੇ ਸਿਰਫ ਪੰਜਾਬ ਦੀ ਹੋਂਦ ਨੂੰ ਬਚਾਉਣ ਦੀ ਗੱਲ ਹੋਈ ਸੀ। ਜਿੱਤੇ ਆਏ ਅਸੀਂ ਉੱਥੋਂ, ਇੱਥੇ ਆ ਕੇ ਫਿਰ ਇਹ ਆਪ ਸਿਆਸੀ ਬਣ ਗਏ। ਸਾਡੇ ਲੀਡਰ ਸੀ ਜਿਹੜੇ ਕਿਸਾਨ ਨੇਤਾ, ਬਹੁਤੇ ਵੋਟਾਂ 'ਚ ਖੜ ਗਏ। ਉਸ ਤੋਂ ਬਾਅਦ ਫਿਰ ਸਰਕਾਰ ਨੇ ਇਹਨਾਂ ਨੂੰ ਪਾੜ ਲਿਆ, ਵੰਡ ਲਿਆ, ਜਿੱਥੇ ਉਹਨਾਂ ਨੇ ਲੀਡਰਾਂ ਨੂੰ ਦੱਬ ਲਿਆ, ਸਾਡੇ ਕਿਸਾਨੀ ਲੀਡਰਾਂ ਨੂੰ, ਜਿਹੜੇ ਕਿਸਾਨ ਮੂਹਰਲੇ ਆਗੂ ਸੀਗੇ ਉਹਨਾਂ ਨੂੰ ਖਰੀਦ ਲਿਆ ਜਾਂ ਦੱਬ ਲਿਆ, ਉਹਨਾਂ ਨੂੰ ਵੱਖੋ ਵੱਖਰੇ ਕਰ ਦਿੱਤਾ। ਉਸ ਤੋਂ ਬਾਅਦ ਫਿਰ ਕਿਸਾਨਾਂ ਦੇ ਜਿਹੜੇ ਇਹ ਟਰੈਕਟਰ ਟਰਾਲੀਆਂ ਸੀ, ਇਹ ਵੀ ਇਹਨਾਂ ਨੇ ਦੱਬ ਲਏ।
ਯਾਨੀ ਕਹਿਣ ਦਾ ਮਤਲਬ ਤੁਹਾਡਾ ਹੈ ਕਿ ਜਿਹੜੇ ਕਿਸਾਨ ਜਥੇਬੰਦੀਆਂ ਨੇ ਉਹਨਾਂ ਦੀ ਆਪਸ ਦੇ ਵਿੱਚ ਏਕਤਾ ਨਹੀਂ ਹੈ, ਇਸੀ ਕਰਕੇ ਸਾਰਾ ਕੁਝ ਉਹਨਾਂ ਨੂੰ ਭੋਗਣਾ ਪਿਆ।
ਬਿਲਕੁਲ ਹੈਗਾ ਹੀ ਆ, ਜੇ ਫੁੱਟ ਪੈ ਗਈ ਆ ਪਰਿਵਾਰ 'ਚ ਵੀ, ਜੇ ਪੰਜ ਜੀ ਰਹਿੰਦੇ ਉਹਨਾਂ ਦੀ ਫੁੱਟ ਪੈ ਗਈ ਆ, ਅੱਡੋ ਅੱਡ ਮੂੰਹ ਹੋ ਗਏ, ਉਹ ਘਰ ਬਰਬਾਦ ਹੋ ਜਾਂਦਾ। ਤੇ ਫਿਰ ਵੀ ਪੰਜਾਬ ਦੀਆਂ ਜਥੇਬੰਦੀਆਂ, ਜਿੱਥੇ ਪੰਜਾਬ ਦੀ ਗੱਲ ਹੁੰਦੀ ਆਗੀ, ਜਿੱਥੇ ਸਾਡੀ ਸਰਕਾਰ ਡਰਦੀ ਸੀ ਕਿਸਾਨਾਂ ਤੋਂ ਵੀ ਜਿੱਥੇ ਹੁੰਦੀ ਆ, ਪਰ ਇਹ ਆਪਸ ਵਿੱਚ ਪਾਟਣ ਕਰਕੇ, ਇੱਕ ਦੂਜੇ ਦੇ ਵਿਰੁੱਧ ਬਿਆਨ ਦੇਣੇ ਕਰਕੇ ਅੱਜ ਤੁਸੀਂ ਦੇਖੋ ਵੀ ਜਥੇਬੰਦੀਆਂ ਦੀ ਪਾਵਰ।
ਸੋ ਧੰਨਵਾਦ ਜੀ ਮਲੂਕਾ ਜੀ। ਕੁੰਬੜਾ ਸਾਹਿਬ ਨਾਲ ਗੱਲਬਾਤ ਕਰਿਆ। ਕੁੰਬੜਾ ਸਾਹਿਬ, ਕਿਸ ਤਰ੍ਹਾਂ ਦੇਖਦੇ ਹੋ ਕਿ ਕਿਸਾਨ ਇਹ ਗੱਲਾਂ ਕਰਦੇ ਸੀ ਕਿ ਸਾਨੂੰ 1 ਘੰਟੇ ਦੀ ਵੀ ਮੋਹਲਤ ਨਹੀਂ ਦਿੱਤੀ ਗਈ, ਕਿ ਸਰਕਾਰਾਂ ਨੇ, ਪ੍ਰਸ਼ਾਸਨ ਨੇ ਸਾਡੇ ਨਾਲ ਬੁਰਾ ਕੀਤਾ?
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜੋ ਕਿਸਾਨੀ ਮੁੱਦੇ ਦੀ ਤੁਸੀਂ ਗੱਲ ਕਰਦੇ ਨੇ, ਟਰਾਲੀਆਂ ਚੋਰੀ ਦੀ ਗੱਲ ਕਰ ਲਈਏ ਸਾਰਾ, ਮੈਂ ਮਾਨਯੋਗ ਮੁੱਖ ਮੰਤਰੀ ਸਾਹਿਬ ਨੂੰ ਕਹਿੰਦਾ, ਮਾਨਯੋਗ ਮੁੱਖ ਮੰਤਰੀ ਸਾਹਿਬ ਅੱਜ ਵੀ ਉਸੇ ਜਗ੍ਹਾ ਤੇ ਕਾਇਮ ਹੈ, ਆਪਣੇ ਬਚਨਾਂ ਤੇ ਕਾਇਮ ਹੈ, ਪਹਿਲਾਂ ਵੀ ਕਾਇਮ ਸੀ। ਜਦੋਂ ਮੈਂ ਦੇਖਿਆ ਕਮੇਡੀ ਕਰਦੇ ਹੁੰਦੇ ਸੀ, ਇਹ ਨੇਤਾ ਬਣ ਕੇ ਕਿਸੇ ਢਾਬੇ ਤੇ ਖੜਦੇ ਸੀ, ਜੁਗਨੂ ਢਾਬਾ ਸੀ ਸ਼ਾਇਦ, ਕਿਹੜਾ ਢਾਬਾ ਸੀ, ਉੱਥੇ ਉਹਨਾਂ ਨੂੰ ਪੁੱਛਿਆ ਵੀ ਕਿਹੜੀ ਦਾਲ ਬਣੀ, ਕੀ ਖਾਣ ਪੀਣ ਨੂੰ ਬਣਿਆ। ਉਹ ਕਹਿੰਦਾ ਜੀ ਮੇਰੇ ਕੋਲ ਤਾਂ ਮਾਹਾਂ ਦੀ ਦਾਲ ਹੈ, ਮੂੰਗੀ ਮਸਰੀ ਦੀ ਦਾਲ ਹੈ, ਮਟਰ ਪਨੀਰ ਹੈ, ਹੋਰ ਹੈ। ਕਹਿੰਦਾ ਜੀ ਤੁਹਾਡੇ ਖਾਣ ਲਈ ਮੇਰੇ ਕੋਲ ਕੁਝ ਨਹੀਂ ਹੈ। ਕਹਿੰਦਾ ਜੀ ਤੁਹਾਡੇ ਖਾਣ ਲਈ ਕਿਉਂ ਨਹੀਂ ਹੈ? ਕਹਿੰਦਾ ਤੁਸੀਂ ਤਾਂ ਖੰਭੇ, ਪੁਲ, ਟਰਾਂਸਫਾਰਮ ਤੇ ਵੱਡ ਵੱਡੀਆਂ ਮਸ਼ੀਨਰੀਆਂ, ਫੈਕਟਰੀਆਂ ਖਾਣੀਆਂ ਹੁੰਦੀਆਂ, ਉਹ ਸਾਡੇ ਕੋਲ ਹੈ ਨਹੀਂ। ਪਰ ਉਹੀ ਅੱਜ ਜਿਹੜੀ ਹੈ ਢੁਕਦੀ ਆ ਗੱਲ ਟਰਾਲੀਆਂ ਤੇ, ਟਰੈਕਟਰਾਂ ਤੇ, ਚੋਰੀ ਤੇ, ਜਿਵੇਂ ਸਰਕਾਰੀ ਰਿਹਾਇਸ਼ੀ ਦੇ ਥੱਲੇ ਟਰਾਲੀਆਂ ਮਿਲ ਰਹੀਆਂ, ਜੇਸੀਬੀ ਮਸ਼ੀਨ ਪੱਟ ਰਹੀ, ਕੱਲ ਦੀਆਂ ਖਬਰਾਂ ਚੱਲ ਰਹੀਆਂ। ਦੇਖੋ ਸਰਕਾਰੀ ਰਿਹਾਇਸ਼ੀ ਤੇ ਦੱਬੀਆਂ ਕਿਵੇਂ ਹੈ, ਕਿੰਨੇ ਟੋਏ ਪੱਟੇ, ਕਿਹਨੇ ਦੱਬੀਆਂ, ਉਹ ਸਾਰਾ ਕੁਝ ਜਿਹੜਾ ਹੈਗਾ ਉਹ ਪਤਾ ਨਹੀਂ ਹੁਣ ਕਿਵੇਂ ਪਤਾ ਲੱਗਿਆ। 100 ਦਿਨ ਚੋਰ ਦਾ ਤੇ ਇੱਕ ਦਿਨ ਸਾਧ ਦਾ ਜ਼ਰੂਰ ਆਊਗਾ। ਇਹ ਜਿਹੜੀ ਪੁਰਾਣੀ ਕਹਾਵਤਾਂ ਬਣੀਆਂ ਉਹ ਸੱਚ ਹੋ ਰਹੀਆਂ। ਪਰ ਸਰਕਾਰਾਂ ਪਹਿਲੀਆਂ 'ਚ ਵੀ ਹੋਈਆਂ, ਪਹਿਲੀਆਂ 'ਚ ਜਿਵੇਂ ਯੂਰੀਆ ਘਟਾਲਾ ਹੋ ਗਿਆ, ਪਹਿਲੀਆਂ ਜੇ ਦਵਾਈਆਂ ਘਟਾਲਾ ਹੋਈਆਂ, ਤੋਤਾ ਸਿੰਘ ਖੇਤੀਬਾੜੀ ਮੰਤਰੀ ਰਿਹਾ ਅਕਾਲੀ ਦਲ, ਜਦੋਂ ਦਵਾਈਆਂ ਦਾ ਘੁਟਾਲਾ ਹੋਇਆ, ਆ ਯੂਰੀਆ ਘੁਟਾਲਾ ਹੋਇਆ, ਇੱਥੇ ਤੱਕ ਬੀਜ ਜਿਹੜੇ ਨਕਲੀ ਬੀਜਾਂ ਤੱਕ ਵੀ ਹੋਇਆ, ਕਿਤਾਬਾਂ ਦਾ ਘੁਟਾਲਾ ਵੀ ਹੋਇਆ। ਬਹੁਤ ਸਾਰੇ ਘੁਟਾਲੇ ਪਹਿਲੀਆਂ ਸਰਕਾਰਾਂ 'ਚ ਵੀ ਹੋਈਆਂ, ਪਰ ਇਹ ਪਹਿਲੀ ਵਾਰੀ 70 ਸਾਲ ਵਾਲਿਆਂ ਨੇ ਜਿਹੜਾ ਕਰਿਆ ਬਦਲਾਅ ਆ, ਬਦਲਾਅ ਵਾਲਿਆਂ ਕੋਲ ਟਰਾਲੀਆਂ ਮਿਲੀਆਂ। ਦੇਖੋ ਕਿੰਨੀ ਜਿਹੜੀ ਗਲਤ ਗੱਲ ਹੈ, ਕਿਸੇ ਕਿਸਾਨ ਨੇ ਆਪਣੀ ਪੂੰਜੀ ਪੱਤੀ ਲਾ ਕੇ, ਖੂਨ ਪਸੀਨੇ ਦੀ ਕਮਾਈ ਲਾ ਕੇ ਇੱਕ ਸੰਦ ਲੈਣਾ ਅੱਜ ਬਹੁਤ ਔਖਾ ਹੈਗਾ। ਜੇ ਕਿਸੇ ਨੂੰ ਟੇਲਰ ਲੈਣੇ ਹੈ, ਸੁਹਾਗਾ ਲੈਣਾ, ਰੋਟਾਵੇਟਰ ਲੈਣਾ, ਟਰੈਕਟਰ ਲੈਣਾ, ਟਰਾਲੀ ਲੈਣੀ ਕਿੰਨੀ ਔਖੀ ਹੈ। ਉਹ ਲੋਕ ਲੋਕਾਂ ਦੀ ਮੰਗਾਂ ਵਾਸਤੇ, ਆਪਣੇ ਹੱਕਾਂ ਵਾਸਤੇ ਗਏ ਸੀ, ਉਹਨਾਂ ਦੀ ਕਿਵੇਂ ਕਟਾਈ ਹੋਈ, ਕਿਵੇਂ 700 750 ਮਰਦਾ, ਵਿੱਚੇ ਕਿਸਾਨ ਵੀ ਤੇ ਵਿੱਚ ਮਜ਼ਦੂਰ ਵੀ। ਤੇ ਇਹ ਨਹੀਂ ਗੱਲ ਹੈ ਵੀ ਇਕੱਲੇ ਕਿਸਾਨ ਤੇ, ਜਦੋਂ ਕਿਸਾਨ ਤੇ ਮਜ਼ਦੂਰ ਏਕਤਾ ਜਿੰਦਾਬਾਦ ਹੁੰਦੀ ਸੀ, ਉਸ 700 750 ਮਜ਼ਦੂਰ ਪਤਾ ਨਹੀਂ ਕਿੰਨੇ ਮਰੇ ਹੋਣੇ, ਜਿਨ੍ਹਾਂ ਦੀ ਗਿਣਤੀ ਨਹੀਂ ਸਾਹਮਣੇ ਆਉਂਦੀ। ਸਿਰਫ ਤਾਂ ਸਿਰਫ ਗਿਣਤੀ ਆਉਂਦੀ 700 ਕਿਸਾਨ ਮਰ ਗਿਆ ਜੀ, ਪਰ ਮਜ਼ਦੂਰ ਵੀ ਨਾਲ ਮਰੇ ਹੈ, ਮਜ਼ਦੂਰ ਵੀ ਉੱਥੇ ਕੰਮਕਾਰ ਕਰਦੇ ਰਹੇ ਹੈ। ਮਜ਼ਦੂਰਾਂ ਬਾਰੇ ਕੋਈ ਗੱਲ ਨਹੀਂ ਸ਼ਾਇਦ ਅੱਗੇ ਹੋਈ, ਤਾਂ ਕਿ ਜਿਹੜੀ ਅੱਜ ਨੁਕਸਾਨ ਹੋਇਆ ਕਿਸਾਨ ਯੂਨੀਅਨਾਂ ਨੂੰ, ਕਿਸਾਨ ਜਥੇਬੰਦੀਆਂ ਨੂੰ, ਮਜ਼ਦੂਰਾਂ ਨੂੰ ਨਾਲ ਲਾਇਆ ਵਾ ਸੀ, ਮਜ਼ਦੂਰ ਦੀ ਗੱਲ ਨਹੀਂ ਹੋ ਰਹੀ ਸੀ। ਕਿਸੇ ਲੈਟਰ ਪੱਤਰ ਚਿੱਠੀ 'ਚ, ਮੀਟਿੰਗ 'ਚ ਕਿਤੇ ਮਜ਼ਦੂਰ ਦੀ ਗੱਲ ਨਹੀਂ ਹੋ ਰਹੀ ਸੀ, ਜਿਸ ਕਰਕੇ ਜਿਹੜਾ ਬਹੁਤ ਸਾਰਾ ਨੁਕਸਾਨ ਹੋਇਆ। ਸਰਕਾਰ ਦਾ ਜਿਹੜਾ ਨਿਕੰਮਾ ਬਣਿਆ, ਉਹ ਟਰਾਲੀਆਂ ਨੇ ਬਿਲਕੁਲ ਨੰਗਾ ਕਰਤਾ ਵੀ ਸਰਕਾਰ ਦਾ ਕਹਿਣਾ ਤੇ ਕਥਨੀ ਇਮਾਨਦਾਰੀ, ਕੱਟੜ ਸਰਕਾਰ ਇਮਾਨਦਾਰ, ਇਮਾਨਦਾਰਾਂ ਦੀ ਸਰਕਾਰੀ ਰਹਿਸ ਕਹਿੰਦੇ ਟਰਾਲੀਆਂ ਨਿਕਲ ਰਹੀਆਂ, ਹਲੇ ਪਤਾ ਨਹੀਂ ਕੀ ਕੁਛ ਨਿਕਲਦਾ। ਆ ਕੱਲ ਪਰਸੋਂ ਦੀ ਚੱਲ ਰਹੀ ਹੈ 2800 ਕਿੱਲਾ ਜ਼ਮੀਨ ਦਾ ਜੀ, ਆਸਟ੍ਰੇਲੀਆ 'ਚ ਹੈ ਜੀ, ਹੋਰ ਬਹੁਤ ਬੜਾ ਕੁਛ ਨਿਕਲਦਾ। ਇਹ ਪਤਾ ਨਹੀਂ ਹੁਣ ਦਿਨ ਪ੍ਰਤੀ ਦਿਨ ਜਦ ਘਟਾਅ ਹੁੰਦਾ ਜਾਊਗਾ, ਉਹ ਸਾਰਾ ਲੋਕਾਂ ਦੇ ਤੁਹਾਡੇ ਸਾਹਮਣੇ ਆ ਜਾਣਾ। ਤੁਸੀਂ ਉਹ ਪ੍ਰੈਸ ਵਾਲਿਆਂ ਨੇ ਦਿਖਾਣਾ ਤੇ ਅਸੀਂ ਉਹ ਦੇਖਣ ਲਈ ਤਿਆਰ ਲੋਕ ਬੈਠੇ ਨੇ ਵੀ ਕਿਹੜੇ ਕਿਹੜੇ ਮੰਤਰੀ ਕੋਲ ਕੀ ਕੁਛ ਨਿਕਲਦਾ। ਜਿਵੇਂ ਡੀਆਈਜੀ ਭੁੱਲਰ ਕੋਲ ਦੇਖ ਲਿਆ ਇੱਥੇ, ਜਦੋਂ ਇੱਕ ਡੀਆਈਜੀ ਕੋਲੇ ਇੰਨੀ ਪ੍ਰਾਪਰਟੀ, ਇੰਨਾ ਜਾਇਦਾਦ, ਇੰਨਾ ਪੈਸਾ ਨਿਕਲਦਾ, ਇਹ ਮੰਤਰੀ ਐਮਐਲਏ ਕੋਲ ਤਾਂ ਪਤਾ ਨਹੀਂ ਕੀ ਕੀ ਨਿਕਲੂਗਾ, ਕੀ ਨਹੀਂ ਨਿਕਲੂਗਾ। ਇਹ ਹਲੇ ਕੱਲੀ ਟਰਾਲੀਆਂ ਦੀ ਸ਼ੁਰੂਆਤ ਹੋਈ ਹੈ, ਹਲੇ ਬਹੁਤ ਕੁਛ ਨਿਕਲਣਾ ਹੋਇਆ।
ਅੱਛਾ, ਜਿਸ ਤਰੀਕੇ ਦੇ ਨਾਲ ਉਹ ਕਹਿੰਦੇ ਨੇ ਕਿ ਯਾਨੀ 3 ਕਰੋੜ 70 ਲੱਖ ਰੁਪਏ ਦੀ ਗੱਲ ਹੈ, ਯਾਨੀ ਕਰੋੜਾਂ ਰੁਪਏ ਦਾ ਮਸਲਾ ਹੈ, ਕਹਿੰਦੇ ਕਿ ਇਹ ਪੰਜਾਬ ਸਰਕਾਰ ਤੋਂ ਹੀ ਅਸੀਂ ਲੇਵਾਂਗੇ ਔਰ ਸਰਕਾਰ ਹੀ ਭਰਪਾਈ ਕਰੇਗੀ।
ਮੈਂ ਕਿਹਾ ਸਰਕਾਰ ਕੰਨ ਦਾ ਜਿਹੜੀ ਭੇਡ ਉੱਨ ਹੈਗੀ, ਉਹ ਕਹਿੰਦੇ ਭੇਡ ਤੇ ਉਤਰਨੀ ਹੈ, ਭੇਡ ਦੀ ਉਤਰਨੀ ਹੈ। ਜਿਹੜਾ ਸਾਡਾ ਯੂਰੀਆ ਖਾਦ ਹੈ, ਬਿਜਲੀ ਹੈ, ਪਾਣੀ ਹੈ, ਉਹ ਸਾਰੇ ਵਧਾਏ ਚੜੇ। ਜਦੋਂ ਸਾਡੀਆਂ ਹੀ ਚੀਜ਼ਾਂ ਸਾਨੂੰ ਇਹ ਮਿਲਣੀਆਂ, ਜਿਹੜੀ ਹੁਣ ਪਹਿਲਾਂ ਸਟਾਂਪ ਡਿਊਟੀ ਸੀ, ਰਜਿਸਟਰੀ ਕਰਾਉਣ ਜਾਂਦੇ ਸੀ, ਕਿੰਨੇ ਰੇਟ ਵੱਧ ਗਏ। ਜਿਹੜਾ 7% ਸੀ ਉਹਨੂੰ 9% ਕਰਿਆ ਗਿਆ, ਉਹਦੀ ਵੈਲਿਊਏਸ਼ਨ ਵਧਾਈ ਗਈ। 3 ਲੱਖ ਰੁਪਏ ਮਰਲੇ ਦੀ, ਉਹਦੀ 6 ਲੱਖ ਰੁਪਏ ਵੈਲਿਊ ਵਧਾਈ ਗਈ। ਜਦੋਂ ਦਾ ਡਬਲ ਵਧਾਉਂਦੇ ਤਾਂ ਭੇਡ ਤਾਂ ਜਿਹੜੀ ਉੱਨ ਹੈ ਸਾਤੋਂ ਭੇਡਾਂ ਦੇ ਉਤਰਨੀ ਆ। ਅਸੀਂ ਤਾਂ ਭੇਡਾਂ ਵਾਂਗੂ ਇਹਨਾਂ ਮੁੰਨ ਕੇ ਆ ਜਾਂਦੇ ਹਾਂ। ਇਹ 5 ਸਾਲ ਮੁੰਨੀਆਂ ਤਾਂ ਅਗਲੇ ਮੁੰਨਣ ਵਾਲੇ ਹੋਰ ਤਿਆਰ ਬੈਠੇ ਨੇ ਸਾਨੂੰ।
ਸੋ ਧੰਨਵਾਦ ਜੀ। ਸੋ ਕਿਸਾਨ ਭਰਾ ਵੀ ਸਾਡੇ ਨਾਲ ਖੜੇ ਹੋਏ ਹੈ। ਤੁਸੀਂ ਕੀ ਕਹਿਣਾ ਚਾਹੋਗੇ, ਜਿਸ ਤਰੀਕੇ ਦੇ ਨਾਲ ਲੰਮਾ ਸਮਾਂ ਜਿਹੜਾ ਅੰਦੋਲਨ ਹੈ ਦਿੱਲੀ ਦੇ ਵਿੱਚ ਵੀ ਚੱਲਿਆ, ਬਾਰਡਰ ਤੇ ਵੀ ਚੱਲਿਆ, ਹੁਣ ਸ਼ੰਭੂ ਤੇ, ਪਰ ਜਿਸ ਤਰੀਕੇ ਦੇ ਨਾਲ ਉੱਥੇ ਕਿਸਾਨਾਂ ਨੂੰ ਉਠਾਇਆ ਗਿਆ, ਚੰਡੀਗੜ੍ਹ ਦੇ ਵਿੱਚ ਮੀਟਿੰਗ ਬੁਲਾਈ ਗਈ, ਪਰ ਪਿੱਛੇ ਕਹਿੰਦੇ ਨੇ ਕਿ ਫਿਰ ਸਾਰਾ ਕੁਝ ਯਾਨੀ ਚੱਕ ਦਿੱਤਾ ਗਿਆ, ਕਿਸ ਤਰ੍ਹਾਂ ਦੇਖਦੇ ਹੋ ਇਸ ਚੀਜ਼ ਨੂੰ ਤੇ ਅੱਜ ਜਿਹੜੀ ਹੁਣ ਰੈਸਟ ਟਰੈਲੀਆਂ ਦੇ ਪਾਰਟ ਮਿਲੇ ਨੇ?
ਤੇ ਜਿੱਦਾਂ ਪਹਿਲਾਂ ਦੇਖੋ ਕਾਂਗਰਸ ਨੇ ਵੀ ਲੁੱਟਿਆ ਪੰਜਾਬ ਨੂੰ, ਅਕਾਲੀਆਂ ਨੇ ਵੀ ਲੁੱਟਿਆ, ਉਹ ਇਕੱਲੇ ਇੱਥੇ ਪੰਜਾਬ ਦੇ ਹੀ ਇਹਨੇ ਨਹੀਂ ਲੁੱਟਿਆ। ਹੁਣ ਜਿਹੜੇ ਇਹਨਾਂ ਨੇ ਜਿਹੜੇ ਹੁਣ ਵਾਲੀ ਸਰਕਾਰ ਹੈ, ਇਹਨੇ ਦਿੱਲੀ ਵਾਲੇ ਨਾਲ ਮਿਲ ਕੇ ਪੰਜਾਬ ਨੂੰ ਇੱਕ ਖੋਖਲਾ ਕਰਤਾ, ਪਰ ਪੰਜਾਬੀਆਂ ਨੇ ਫੇਰ ਵੀ ਹਿੰਮਤ ਨਹੀਂ ਹਾਰੀ ਹੈਗੀ। ਜੇਕਰ ਇਹਨੇ ਹੜ੍ਹਾਂ ਦਾ ਮੁਕਾਬਲਾ ਮਤਲਬ ਕਿ ਦੋ ਵਰਲਡ ਲੈਵਲ ਤੇ ਉਹਨਾਂ ਨੇ ਦਿਖਾਤਾ ਵੀ ਅਸੀਂ ਕਿੱਦਾਂ ਇਹਨਾਂ ਦਾ ਮੁਕਾਬਲਾ ਕਰ ਸਕਦੇ। ਇਸ ਲਈ ਜਿਹੜਾ ਵਾਹਿਗੁਰੂ ਹੈ ਉਹ ਪੰਜਾਬ ਨਾਲ ਖੜਾ ਹੈ ਤੇ ਆਪਣੀ ਜਿਹੜਾ ਇੱਕ ਦਿਨ ਜਦ ਜਿਹੜੇ ਇਹਨਾਂ ਜਿਹੜੇ ਡਾਕੂ ਜਾਂ ਆਪਣੇ ਲੁਟੇਰੇ ਲੀਡਰ ਹੈ, ਜਦੋਂ ਤੱਕ ਉਹਨਾਂ ਦਾ ਨਾਸ਼ ਨਹੀਂ ਹੁੰਦਾ ਤੇ ਜਿਹੜਾ ਆਪਣਾ ਇੱਥੇ ਚੜ੍ਹਦੀ ਕਲਾ ਦਾ ਜਿਹੜਾ ਆਪਣਾ ਜਹਾਜ਼ ਚੱਲਣਾ ਇੱਥੇ ਆਪਣਾ ਪੰਜਾਬ ਦਾ, ਇਹ ਉਸੇ ਦਿਨ ਇਹ ਮਤਲਬ ਕਿ ਉੱਪਰ ਜਾਊਗਾ ਸਿਖਰਾਂ ਤੇ, ਜਦ ਤੱਕ ਇਹ ਬੰਦੇ ਇੱਥੋਂ ਖਤਮ ਨਹੀਂ ਹੁੰਦੇ ਜੀ।
ਪਰ ਤੁਹਾਨੂੰ ਨਹੀਂ ਲੱਗਦਾ ਕਿ ਕਿਸਾਨਾਂ ਦੇ ਵਿੱਚ, ਜਥੇਬੰਦੀਆਂ ਦੇ ਵਿੱਚ, ਆਪਸ ਦੇ ਵਿੱਚ ਹੀ ਇੱਕ ਯਾਨੀ ਇਕੱਠੇ ਨਹੀਂ ਹੈਗੇ, ਤਾਂ ਹੀ ਇਹ ਸਾਰਾ ਕੁਝ ਹੋ ਰਿਹਾ?
ਇਹ ਬਿਲਕੁਲ ਸਹੀ ਹੈ। ਇਹ ਮਤਲਬ ਕਿ ਕੁਛ ਤਾਂ ਜਿਹੜੀਆਂ ਹੈਗੀਆਂ ਆਪਣੇ ਯੂਨੀਅਨਾਂ ਸੈਂਟਰ ਨਾਲ ਮਿਲੀਆਂ ਹੋਈਆਂ, ਜਿਨ੍ਹਾਂ ਕਰਕੇ ਆਪਣੇ ਕਿਸਾਨਾਂ ਦਾ ਵੀ ਬਹੁਤ ਵੱਡਾ ਨੁਕਸਾਨ ਹੋ ਰਿਹਾ।
ਸੋ ਧੰਨਵਾਦ ਜੀ। ਸੋ ਦੇਖਿਆ ਤੁਸੀਂ, ਅਸੀਂ ਉਹਨਾਂ ਨਾਲ ਗੱਲਬਾਤ ਕੀਤੀ ਜਿਹੜੇ ਕਿਸਾਨ ਖੜੇ ਨੇ, ਯਾਨੀ ਬਲਵਿੰਦਰ ਸਿੰਘ ਕੁੰਬੜਾ ਜੀ ਦੇ ਨਾਲ ਅਤੇ ਮਲੂਕਾ ਜੀ ਦੇ ਨਾਲ। ਸੋ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਇਸ ਦੇ ਬਾਰੇ? ਆਪਦੇ ਕਮੈਂਟ ਕਰਕੇ ਵਿਚਾਰ ਜ਼ਰੂਰ ਸਾਂਝੇ ਕਰੋ। ਜਿਸ ਤਰੀਕੇ ਦੇ ਨਾਲ ਅੱਜ ਜਿਹੜੇ ਕਿਸਾਨਾਂ ਦੇ ਜਿਹੜੇ ਸੰਦ ਨੇ ਕਿਸਾਨੀ ਦੇ, ਉਹਨਾਂ ਦੇ ਪਾਰਟ ਮਿਲ ਰਹੇ ਨੇ, ਉਹ ਵੀ ਸਰਕਾਰੀ ਰਿਹਾਇਸ਼ ਤੇ ਮਿੱਟੀ ਦੇ ਥੱਲੇ ਦੱਬੇ ਹੋਏ। ਸੋ ਇਹਦੇ ਬਾਰੇ ਸੋ ਕਿਤੇ ਨਾ ਕਿਤੇ ਚਰਚਾ ਦਾ ਵਿਸ਼ਾ ਹੈ, ਜਾਂਚ ਦਾ ਵਿਸ਼ਾ ਹੈ। ਸੋ ਤੁਸੀਂ ਆਪਦੇ ਵਿਚਾਰ ਕਮੈਂਟ ਕਰਕੇ ਵਿਚਾਰ ਜ਼ਰੂਰ ਸਾਂਝੇ ਕਰੋ। ਸੋ ਜਿਨ੍ਹਾਂ ਨੇ ਫਰੀਡਮ ਟੀਵੀ ਨੂੰ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਜ਼ਰੂਰ ਕਰ ਲਓ। ਮਿਲਾਂਗੇ ਅਗਲੀ ਵੀਡੀਓ ਦੇ ਵਿੱਚ, ਦਿਓ ਇਜਾਜ਼ਤ ਮੇਰੇ ਸਹਿਯੋਗੀ ਗੁਰਪ੍ਰੀਤ ਬੁਆ ਦੇ ਨਾਲ ਸੋਨੂ ਜਾਂਸਲਾ ਦੀ ਰਿਪੋਰਟ, ਮੋਹਾਲੀ।